ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਸਿਟੀ ਬਰਨਾਲਾ ਨਿਊਜ਼। ਜਿਵੇਂ ਹੀ ਤੁਹਾਨੂੰ ਅਸੀਂ ਦਿਖਾਇਆ ਕਿ ਟ੍ਰੈਂਡ ਦੇ ਵਿੱਚ ਦੀਵਾਲੀ ਮੇਲਾ ਲਗਾਇਆ ਜਾਂਦਾ, ਜਿਸ ਦੇ ਵਿੱਚ ਵੱਡੀਆਂ ਵੱਡੀਆਂ ਆਫਰਾਂ ਵੀ ਦਿੱਤੀਆਂ ਜਾਂਦੀਆਂ ਨੇ, ਜਿਹੜੀਆਂ ਤੁਹਾਨੂੰ ਇੱਥੇ ਤਸਵੀਰਾਂ ਦਿਖਾਉਣੇ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਟ੍ਰੈਂਡ ਦੇ ਵਿੱਚ ਮੇਲਾ ਲਗਾਇਆ ਗਿਆ। ਟਾਵਲ ਤੇ ਹੋਰ ਕਿਹੜੀਆਂ ਕਿਹੜੀਆਂ ਚੀਜ਼ਾਂ ਦੇ ਉੱਤੇ ਲੱਗਿਆ, ਉਹ ਵੀ ਤੁਹਾਨੂੰ ਸਾਰਾ ਕੁਝ ਅਸੀਂ ਦਿਖਾ ਰਹੇ, ਕਿਸ ਤਰ੍ਹਾਂ ਖਰੀਦਦਾਰੀ ਹੋ ਰਹੀ ਆ, ਜਿਸ ਦੇ ਵਿੱਚ ਵੱਡੇ ਭਾਰੀ ਡਿਸਕਾਊਂਟ ਵੀ ਦਿੱਤੇ ਜਾ ਰਹੇ ਨੇ। ਇਹ ਸਾਰੀਆਂ ਤਸਵੀਰਾਂ ਅਸੀਂ ਤੁਹਾਨੂੰ ਸਿਟੀ ਬਰਨਾਲਾ ਨਿਊਜ਼ ਤੇ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਟ੍ਰੈਂਡ ਵੱਲੋਂ ਇੱਕ ਮੇਲਾ ਲਗਾਇਆ ਜਾਂਦਾ ਹਰ ਸਾਲ ਦੀ ਤਰ੍ਹਾਂ, ਜਿੱਥੇ ਕਿ ਵੱਡੇ ਵੱਡੇ ਡਿਸਕਾਊਂਟ ਦਿੱਤੇ ਜਾਂਦੇ ਨੇ। ਸਾਡੇ ਨਾਲ ਕੁਝ ਓਨਰ ਵੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਮੈਮ, ਕੀ ਨਾਮ ਹੈ ਜੀ?
ਸਵਿਤਾ।
ਮੈਮ, ਕਿਵੇਂ ਦੇਖਦੇ ਹੋ, ਕਿਹੜੇ ਕਿਹੜੇ ਆਈਟਮਾਂ ਤੇ ਡਿਸਕਾਊਂਟ ਕੀਤੇ ਗਏ ਨੇ ਇਸ ਵਾਰ?
ਸਰ, ਸਾਰੇ ਆਈਟਮਾਂ ਤੇ ਡਿਸਕਾਊਂਟ ਹੈ ਤੇ ਉਵੇਂ ਦੇ ਪ੍ਰੋਡਕਟ ਹੈ ਜੋ ਤੁਹਾਨੂੰ ਆਮ ਮਿਲਨੇ ਨਹੀਂ ਕਿਤੇ ਬਾਜ਼ਾਰ ਦੇ ਵਿੱਚ, ਜਿਵੇਂ ਅ, ਬਹੁਤ ਹਾਈ ਟੀਸੀ ਦੀ ਆਪਾਂ ਬੈੱਡ ਸ਼ੀਟਸ ਵੀ ਦੇ ਰਹੇ ਹਾਂ ਤੇ ਬਾਥਰੋਬ ਵੀ ਨੇ, ਕੰਫਰਟਰਸ ਨੇ, ਏਸੀ ਬਲੈਂਕਟਸ ਨੇ, because ਆਪਾਂ ਦੇਖ ਰਹੇ ਹਾਂ ਮੌਸਮ ਵੀ ਚੇਂਜ ਹੋ ਰਿਹਾ ਤੇ ਜਿਹੜਾ ਕੰਫਰਟਰ ਦਾ ਪੂਰਾ ਸੈੱਟ ਹੈ ਉਹ ਹੈ, ਬਲੈਂਕਟਸ ਨੇ ਤੇ ਬੱਚਿਆਂ ਦੇ ਬਾਥਰੋਬਸ ਨੇ, ਵੱਡਿਆਂ ਦੇ ਬਾਥਰੋਬ ਨੇ, ਲੇਡੀਜ਼ ਦੇ ਬਾਥਰੋਬ ਨੇ ਤੇ ਬੱਚਿਆਂ ਦਾ ਜਿਹੜਾ ਹੁੱਡ ਟਾਵਲ ਹੁੰਦਾ ਹੈ ਉਹ ਹੈ ਤੇ ਹੈਡ ਰੈਪਸ ਨੇ, ਹੇਅਰ ਰੈਪਸ। ਆਪਾਂ ਨੂੰ ਹੇਅਰ ਰੈਪ ਤਾਂ ਆਮ ਮਾਰਕੀਟ 'ਚ ਦੇਖਣ ਨੂੰ, ਸੁਣਨ ਨੂੰ ਨਹੀਂ ਮਿਲਦੇ, ਟਾਵਲ ਦਾ ਕਈ ਵਾਰੀ ਪਿੱਛੇ ਪੈਂਦਾ ਹੈ। ਪੰਜਾਬ 'ਚ ਤਾਂ ਬਹੁਤ ਜ਼ਿਆਦਾ ਲੋਕਾਂ ਦੇ ਕਿ ਮੁੰਡਿਆਂ ਦੇ ਵੀ ਵਾਲ ਲੰਬੇ ਹੁੰਦੇ ਆ।
ਸਹੀ ਗੱਲ ਹੈ, ਜਿਵੇਂ ਮੂਹਰੇ ਸਰਦੀ ਆ ਰਹੀ ਹੈ, ਉਸ ਦੇ ਲਈ ਵੀ ਆਫਰ ਲਗਾਈ ਗਈ ਹੈ ਇੱਥੇ ਸਰਦੀ ਨੂੰ ਲੈ ਕੇ।
ਤੇ ਹਾਂਜੀ ਜੀ ਜੀ ਸਰ, ਆਪਣਾ ਅਪ ਟੂ ਸੱਠ ਪਰਸੈਂਟ ਆਫ ਹੈ ਤੇ ਜਿਵੇਂ ਮੈਂ ਕਿਹਾ ਕਿ ਬਲੈਂਕਟ, ਕੰਫਰਟਰ ਐਵੇਂ ਦੀ ਚੀਜ਼ ਹੈ, ਜਿਵੇਂ ਜਿਵੇਂ ਹੁਣ ਮੌਸਮ ਚੇਂਜ ਹੋ ਰਿਹਾ ਹੈ ਤੇ ਕਈ ਵਾਰੀ ਕਿ ਅੱਜ ਕੱਲ੍ਹ ਦੇ ਬੱਚਿਆਂ ਨੂੰ ਨਹੀਂ ਜਿਹੜਾ ਟ੍ਰੈਡੀਸ਼ਨਲ ਜਿਹੜੀ ਰਜਾਈਆਂ ਰੁਜੀਆਂ ਨਹੀਂ ਕਈ ਵਾਰੀ ਪਸੰਦ ਹੁੰਦੀਆਂ ਤੇ ਆਏ ਗਏ ਦੇ ਵਾਸਤੇ ਵੀ ਜੇਕਰ ਤੁਸੀਂ ਕੰਫਰਟਰ ਯੂਜ਼ ਕਰਦੇ, ਬੰਦੇ ਨੂੰ ਐ ਲੱਗਦਾ ਕਿ ਹਨਾ ਵਧੀਆ, ਮੈਂ ਕਿਸੇ ਬਹੁਤ ਵਧੀਆ ਘਰ 'ਚ ਰੁਕਿਆ।
ਹੂੰ ਕੁੱਲ ਮਿਲਾ ਕੇ A ਤੋਂ ਲੈ ਕੇ Z ਤੱਕ ਜਿੰਨੀ ਵੀ ਤੁਹਾਡੀ ਟ੍ਰੈਂਡ ਦੇ ਪ੍ਰੋਡਕਟ ਹੁੰਦੇ ਨੇ, ਉਹਨਾਂ ਸਾਰਿਆਂ ਤੇ।
ਤੇ ਜੀ ਜੀ ਤੁਸੀਂ ਸਰ ਹੋਮ ਫਰਨਿਸ਼ਿੰਗ ਦੇ ਬਾਰੇ ਸੋਚੋਗੇ ਵੀ ਮੈਂ ਆਪਦਾ ਘਰ ਤੇ ਆਪਦੇ ਆਪ ਨੂੰ ਸਜਾਉਣਾ ਹੈ, ਤੁਹਾਨੂੰ ਹਰ ਇੱਕ ਚੀਜ਼ ਮਿਲੇਗੀ। ਪਰਸਨਲ ਹਾਈਜੀਨ ਦੇ ਲਈ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਬਾਥਰੂਮ ਵਗੈਰਾ ਹੈਗੇ ਨੇ ਤੇ ਘਰ ਨੂੰ ਸਜਾਉਣ ਵਾਸਤੇ ਜਿਹੜੇ ਬੈੱਡ ਸ਼ੀਟ, ਜਿਵੇਂ ਆਪਾਂ ਕਈ ਡਿਜ਼ਾਈਨਰਸ ਦੇ ਨਾਲ ਵੀ ਕੋਲੈਬੋਰੇਟ ਕਰਦੇ ਆ, ਸ਼ਿਵੈਨ ਐਂਡ ਨਰੇਸ਼ ਦੇ ਸਾਡੇ ਕੋਲੇ ਬਹੁਤ ਸੁੰਦਰ ਬੈੱਡ ਸ਼ੀਟਾਂ ਨੇ, ਉਹ ਬਹੁਤ ਰਿਨਾਊਂਡ ਡਿਜ਼ਾਈਨਰਸ ਨੇ ਤੇ ਉਹਨਾਂ ਦੇ ਨਾਲ ਕੋਲੈਬ ਕਰਕੇ ਵੀ ਅਸੀਂ ਬਹੁਤ ਵਧੀਆ, ਬਹੁਤ ਪਿਆਰੀ ਬੈੱਡ ਸ਼ੀਟਸ ਬਣਾਈਆਂ ਨੇ। ਜਿਹੜੇ ਪੈਟਰਨ ਤੇ ਡਿਜ਼ਾਈਨ ਹੈ ਉਹ ਤੁਹਾਨੂੰ ਆਮ ਮਾਰਕੀਟ 'ਚ ਮਿਲਣੇ ਨਹੀਂ, ਜਿਵੇਂ ਦੇ ਕਲਰ, ਜਿਵੇਂ ਦੇ ਵਾਈਬ੍ਰੈਂਟ ਉਹ ਆਪਾਂ ਯੂਜ਼ ਕਰਦੇ ਆ, ਕਿਉਂਕਿ ਕੀ ਹੁੰਦਾ ਨਾ, ਆਪਣੇ ਕੋਲੇ ਪ੍ਰੋਪਰ ਡਿਜ਼ਾਈਨਰਸ ਦੀ ਟੀਮ ਹੈ। ਆਪਾਂ ਇਹ ਨਹੀਂ ਕਿ ਵੀ ਕੋਈ ਵੀ ਪ੍ਰਿੰਟ ਲਿਆ ਤੇ ਪ੍ਰਿੰਟ ਕਰਤਾ। ਆਪਾਂ ਬਿਲਕੁਲ ਕਿ ਕਲਰ ਕੀ ਹੈ, ਲੋਕਾਂ ਦਾ ਮੂਡ ਕੀ ਹੈ, ਆਉਣ ਵਾਲੇ ਸੀਜ਼ਨ ਦੇ ਵਿੱਚ ਕਿਵੇਂ ਦੇ ਕਲਰਸ ਲੋਕੀ ਪਸੰਦ ਕਰਦੇ ਨੇ, ਉਹ ਸਾਰੀ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਬਣਾਉਂਦੇ ਆ।
ਮੈਮ, ਇੱਕ ਟਾਈਮਿੰਗ ਕੀ ਹੋਊਗਾ ਇਸ ਦੀ ਓਪਨ ਹੋਣ ਦੀ ਤੇ ਕਲੋਜ਼ਿੰਗ?
ਸਰ, ਵੈਸੇ ਤਾਂ ਆਪਾਂ ਨੌ ਤੋਂ ਛੇ ਸ਼ੁਰੂ ਕੀਤਾ ਸੀ, ਪਰ ਲੋਕਾਂ ਦੀ ਡਿਮਾਂਡ ਕਰਕੇ ਆਪਾਂ ਅੱਠ ਵਜੇ ਤੱਕ ਹੁਣ ਇਹਨੂੰ ਰੱਖਦੇ ਹਾਂ, ਕਿਉਂਕਿ ਕਈ ਵਾਰੀ ਬੰਦਿਆਂ ਨੂੰ ਹੁੰਦਾ ਕਿ ਆਫਿਸ ਤੋਂ ਬੰਦਾ ਪੰਜ ਛੇ ਵਜੇ ਆਉਂਦਾ ਹੈ ਕਿ ਜੀ ਉਹਦੇ ਬਾਅਦ ਵੀ ਤੁਸੀਂ ਰੱਖੋ, ਤੇ ਅਸੀਂ ਅੱਠ ਵਜੇ ਤੱਕ ਹੁਣ ਇਹਨੂੰ ਐਕਸਟੈਂਡ ਕਰਤਾ ਕਿ ਜੇਕਰ ਸੱਤ ਅੱਠ ਵਜੇ ਤੱਕ ਵੀ ਕੋਈ ਆਉਂਦਾ ਹੈ, ਆਪਾਂ ਇੱਥੇ ਮੌਜੂਦ ਹੁੰਦੇ ਹਾਂ ਤੇ ਸਵੇਰੇ ਆਪਾਂ ਨੌ ਦਸ ਵਜੇ ਸ਼ੁਰੂ ਕਰ ਲੈਂਦੇ।
ਤੇ ਬਰਨਾਲਾ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਟ੍ਰੈਂਡ ਵੱਲੋਂ ਵੱਡੀ ਸੇਲ ਲਗਾਈ ਗਈ ਹੈ ਟਾਵਲ ਤੇ ਹੋਰ ਕਈ ਪ੍ਰੋਡਕਟਾਂ ਦੇ ਉੱਤੇ।
ਸਰ, ਬਰਨਾਲਾ ਵਾਸੀਆਂ ਲਈ ਤਾਂ ਇਹੀ ਸੰਦੇਸ਼ ਹੈ ਕਿ ਤੁਹਾਨੂੰ ਇਹੋ ਜਿਹੇ ਪ੍ਰੋਡਕਟ, ਇਹ ਤਾਂ ਚਲੋ ਇੱਕ ਉਪਰਾਲਾ ਕੰਪਨੀ ਕਰਦੀ ਹੈ ਕਿ ਸਾਲ ਦੇ ਵਿੱਚ ਇੱਕ ਵਾਰੀ ਚਲੋ ਇੱਕ ਹੁੰਦਾ ਨਾ ਕਿ ਸੁਸਾਇਟੀ ਨੂੰ ਗਿਵ ਬੈਕ ਕਰਨ ਦਾ, ਕਿ ਆਪਾਂ ਇੱਥੋਂ ਬਣੇ ਆ ਬਰਨਾਲੇ ਤੋਂ, ਤਾਂ ਇੱਕ ਸੁਸਾਇਟੀ ਨੂੰ ਗਿਵ ਬੈਕ ਕਰਨ ਦਾ ਇਹ ਕੰਪਨੀ ਦਾ ਤਰੀਕਾ ਹੈ, ਕਿਉਂਕਿ ਇਹ ਜਿਵੇਂ ਮੈਂ ਤੁਹਾਨੂੰ ਕਿਹਾ, ਐਵੇਂ ਜਿਹੜੀ ਕੁਆਲਿਟੀ ਦੇ ਪ੍ਰੋਡਕਟ ਆਪਾਂ ਦੇ ਰਹੇ ਹਾਂ, ਇਹ ਤੁਸੀਂ ਆਮ ਮਾਰਕੀਟ 'ਚ ਜੇਕਰ ਇੰਡੀਅਨ ਮਾਰਕੀਟ ਜਾਓਗੇ ਤੁਹਾਨੂੰ ਮਿਲਦੇ ਨਹੀਂ।
ਇਹ ਚੀਜ਼ ਬਹੁਤ ਹੀ ਮਤਲਬ ਐਕਸਪੋਰਟ ਲੈਵਲ ਦੀ ਜਿਹੜੀ ਕੁਆਲਿਟੀ ਹੈ ਤੇ ਜਿਹੜੇ ਡਿਜ਼ਾਈਨ ਹੈ, ਜਿਵੇਂ ਮੈਂ ਤੁਹਾਨੂੰ ਕਿਹਾ ਕਿ ਸਾਡੇ ਕੋਲ ਡਿਜ਼ਾਈਨਰਸ ਨੇ ਬੜੇ ਵਧੀਆ ਤੇ ਯੂਕੇ ਯੂਐਸ ਦੇ ਵਿੱਚ ਵੀ ਸਾਡੇ ਡਿਜ਼ਾਈਨਰਸ ਬੈਠੇ ਨੇ। ਸਾਰੇ ਕੋਲੈਬੋਰੇਟ ਕਰਕੇ ਕੀ ਕਲਰਸ, ਕੀ ਵਾਈਬ੍ਰੈਂਸ ਚੱਲੂਗੀ, ਕਿਵੇਂ ਦਾ ਫੈਬਰਿਕ ਲੋਕਾਂ ਨੂੰ ਪਸੰਦ ਆਏਗਾ, ਉਹ ਸਾਰਾ ਕੁਝ ਕਰਕੇ ਆਪਾਂ ਇਹ ਪ੍ਰੋਡਕਟ ਬਣਾਉਂਦੇ ਆ।
ਤੇ ਇੰਟਰਨੈਸ਼ਨਲ ਬ੍ਰਾਂਡ ਵੀ ਸਾਰਾ ਕੁਝ, ਕਹਿਣ ਦਾ ਮਤਲਬ ਵਿੱਚ ਮਿਕਸ ਹੈ ਇੱਥੇ।
ਤੇ ਇਹ ਆਮ ਨਹੀਂ ਮਿਲਦੇ। ਜੀ ਜੀ ਬਿਲਕੁਲ, ਮਤਲਬ ਉਸ ਲੈਵਲ ਦਾ ਤੁਹਾਨੂੰ ਮਟੀਰੀਅਲ ਮਿਲੇਗਾ ਜੋ ਤੁਹਾਨੂੰ ਇੱਥੇ ਨਹੀਂ ਮਿਲ ਸਕਦਾ, ਮਤਲਬ ਆਮ ਮਾਰਕੀਟ ਦੇ ਵਿੱਚ, ਤੇ ਉਹੀ ਉਹਨਾਂ ਤੋਂ ਘੱਟ ਰੇਟਾਂ 'ਚ ਮਿਲੂਗਾ ਕਿ ਤੁਸੀਂ ਜੇ ਕੰਪੇਅਰ ਕਰੋਗੇ ਕਿ ਯਾਰ ਇਹ ਚੀਜ਼ ਮੈਨੂੰ ਇੰਨੇ 'ਚ ਮਿਲ ਰਹੀ ਹੈ ਤੇ ਬਾਜ਼ਾਰ 'ਚ ਤਾਂ ਮੈਨੂੰ ਇਹ ਤੋਂ ਮਹਿੰਗੀ ਮਿਲਦੀ ਹੈ ਪਰ ਇੰਨੀ ਵਧੀਆ ਨਹੀਂ ਮਿਲਦੀ, ਤੇ ਤੁਹਾਨੂੰ ਆਪ ਨੂੰ ਰਿਅਲਾਈਜ਼ ਹੋਏਗਾ ਕਿ ਯਾਰ ਇਹ ਚਾਂਸ ਮਿਸ ਨਹੀਂ ਕਰਨਾ ਚਾਹੀਦਾ ਬਿਲਕੁਲ।
ਹੂੰ ਕਿੰਨੀ ਤਰੀਕ ਤੱਕ ਆ ਮੈਮ ਇਹ ਲਾਸਟ ਤਰੀਕ ਕਿੰਨੀ ਤਰੀਕ ਤੱਕ ਆ ਮੇਲਾ?
ਸਰ, ਆਪਾਂ ਤੇਰਾਂ ਤਰੀਕ ਤੱਕ ਲਗਾ ਰਹੇ ਹਾਂ।
ਤੇਰਾਂ ਤਰੀਕ।
ਹਾਂਜੀ ਹਾਂਜੀ।
ਤੇ ਹੋਰ ਲਾਸਟ ਦੇ ਵਿੱਚ ਕੁਝ ਕਹਿਣਾ ਚਾਹੁੰਦੇ ਹੋ ਬਰਨਾਲਾ ਵਾਸੀਆਂ ਨੂੰ ਜਾਂ ਪੂਰੇ ਪੰਜਾਬ ਵਾਸੀਆਂ
ਸਰ, ਮੈਂ ਤਾਂ ਯਹੀ ਕਹਿਣਾ ਚਾਹਤੀ ਹੂੰ ਕਿ ਨਾ ਸਿਰਫ ਬਰਨਾਲਾ ਕੇ ਜਿਹੜੇ ਵੀ ਤੁਹਾਡੇ ਫਰੈਂਡਸ ਨੇ, ਕੋਈ ਮਲੇਰਕੋਟਲਾ ਬੈਠਾ, ਬਠਿੰਡਾ, ਲੁਧਿਆਣੇ, ਚੰਡੀਗੜ੍ਹ, ਸਾਰੇ ਕਿਤੋਂ ਆਪਦੇ ਫਰੈਂਡਸ ਤੇ ਫੈਮਿਲੀ ਨੂੰ ਬੁਲਾਓ।
ਨੂੰ? ਹੂੰ
ਤੁਸੀਂ ਕਦੇ ਵੀ ਰਿਗਰੈਟ ਨਹੀਂ ਕਰੋਗੇ ਇੱਥੇ ਆਣਾ ਤੇ ਬਹੁਤ ਵਧੀਆ ਇੱਕ ਤੁਹਾਡਾ ਚਾਂਸ ਹੈ। ਜਿਵੇਂ ਆਪਾਂ ਕਹਿੰਦੇ ਨਾ ਕਿ ਵੱਡੀਆਂ ਵੱਡੀਆਂ ਜਿਵੇਂ ਐਗਜ਼ੀਬਿਸ਼ਨਸ ਲੱਗਦੀਆਂ ਨੇ ਕਈ ਵਾਰੀ ਬੜੇ ਹੋਟਲ 'ਚ, ਉੱਥੇ ਵੀ ਤੁਹਾਨੂੰ ਇਹੋ ਜਿਹਾ ਮਾਲ ਨਹੀਂ ਮਿਲੇਗਾ ਜਿਹੜਾ ਤੁਹਾਡੀ ਆਪ ਦੀ Trident ਜਿਹੜੀ ਬਰਨਾਲੇ ਤੋਂ ਬਣੀ ਹੈ।
ਹੂੰ ਉਹ ਵੀ ਵੱਡੇ ਡਿਸਕਾਊਂਟ ਤੇ ਦਿੱਤਾ ਜਾ ਰਿਹਾ ਹੈ।
ਜੀ ਜੀ ਸਰ, ਇੰਨਾ ਵਧੀਆ ਡਿਸਕਾਊਂਟ ਹੈ, ਜਿਵੇਂ ਮੈਂ ਕਿਹਾ ਤੁਹਾਨੂੰ ਇਹ ਚੀਜ਼ ਮਿਲ ਹੀ ਨਹੀਂ ਸਕਦੀ। ਇੱਕ ਤਾਂ ਗੱਲ ਹੁੰਦੀ ਹੈ ਕਿ ਕਈ ਵਾਰੀ ਬੰਦਾ ਕਹਿੰਦਾ ਮੈਂ ਪੈਸੇ ਕਿੰਨੇ ਵੀ ਲਾ ਸਕਦਾ, ਮੈਨੂੰ ਚੀਜ਼ ਵਧੀਆ ਮਿਲ ਜਾਏ, ਤੇ ਆਪਾਂ ਤਾਂ ਕਹਿ ਰਹੇ ਹਾਂ ਉਹ ਚੀਜ਼ ਵੀ ਤੁਹਾਨੂੰ ਦਵਾਂਗੇ ਤੇ ਘੱਟ ਦਾਮਾਂ ਤੇ ਦਵਾਂਗੇ।
ਜੀ।
ਤੇ ਇਹ ਤਾਂ ਇੱਕ ਤੁਸੀਂ ਐਂ ਲਗਾ ਲਓ ਕਿ ਦੀਵਾਲੀ 'ਚ ਸਾਡਾ ਉਪਹਾਰ ਹੈ ਵੀ ਜਿਹੜੇ ਸ਼ਹਿਰ ਤੋਂ ਅਸੀਂ ਬਣੇ ਆ ਜਾਂ ਕੰਪਨੀ ਬਣੀ ਹੈ, ਉਹ ਸ਼ਹਿਰ ਲਈ ਇੱਕ ਪਿਆਰ ਹੈ ਕੰਪਨੀ ਦਾ। ਅਦਰਵਾਈਜ਼ ਇਹ ਚੀਜ਼ ਤੁਹਾਨੂੰ ਮਾਰਕੀਟ 'ਚ ਮਿਲ ਨਹੀਂ ਸਕਦੀ।
ਇਹ ਸਨ ਸਾਡੇ ਨਾਲ ਇੱਥੋਂ ਦੇ ਸਟਾਫ ਮੈਂਬਰ, ਜਿਨ੍ਹਾਂ ਨਾਲ ਅਸੀਂ ਸਾਰੀ ਗੱਲਬਾਤ ਕੀਤੀ ਕਿ ਜਿਹੜਾ ਇਹ ਦੀਵਾਲੀ ਮੇਲਾ ਲਗਾਇਆ ਗਿਆ, ਇਸ ਦੇ ਉੱਤੇ ਵੱਡੇ ਭਾਰੀ ਡਿਸਕਾਊਂਟ ਵੀ ਦਿੱਤੇ ਗਏ ਨੇ। ਤੁਸੀਂ ਆ ਕੇ ਜ਼ਰੂਰ ਇੱਥੋਂ ਕੋਈ ਨਾ ਕੋਈ ਚੀਜ਼ ਪਰਚੇਜ਼ ਕਰਕੇ ਲੈ ਕੇ ਜਾਓ। ਦੇਖਦੇ ਰਹੋ ਸਿਟੀ ਬਰਨਾਲਾ ਨਿਊਜ਼।